ਆਹੋ ਮੰਮੀ, ਅਸੀਂ ਵੀ ਤਾਂ ਸਵਰਨੇ ਵੀਰੇ ਨੂੰ ਹੀ ਦੇਖਣ ਚੱਲੇ ਆ। ਨਾਲੇ ਨਾ ਤੁਹਾਨੂੰ ਡਾਕਟਰ ਨੇ ਜ਼ਿਆਦਾ ਤੁਰਨ ਫਿਰਨ ਤੋਂ ਮਨਾ ਕੀਤਾ ਆ, ਤੁਸੀਂ ਘਰੇ ਬਹਿ ਕੇ ਰੈਸਟ ਕਰੋ। ਮਸਾਂ ਮਸਾਂ ਤੇ ਲੱਤ ਠੀਕ ਹੋਈ ਆ, ਐਵੇਂ ਵਾਧੂ ਦੀ ਕੋਈ ਗੱਲ ਵੱਧ ਜੂਗੀ।
ਰੱਬ ਨਾ ਬੰਦੇ ਦੇ ਨਾਲ ਖੜ੍ਹ ਕੇ ਕਾਜ ਸਾਰੇ ਪੂਰੇ ਕਰਾ ਦਿੰਦਾ, ਪਤਾ ਨਹੀਂ ਕਿਉਂ ਬਾਅਦ 'ਚ ਬੰਦੇ ਦਾ ਮਨ ਕਿਉਂ ਡੋਲ ਜਾਂਦਾ।
ਗੱਲ ਇਹ ਹੈਗੀ ਕਿ ਕਿਰਨ ਆਪਣੀ ਨਾ ਮੁੰਡਾ ਪਸੰਦ ਕਰੀ ਬੈਠੀ ਆ ਤੇ ਮੁੰਡਾ ਵੀ ਕਿਰਨ ਨੂੰ ਪਸੰਦ ਕਰਦਾ। ਬਾਹਲੀਆਂ ਮੈਂ ਬੁਝਾਰਤਾਂ ਜਿਹੀਆਂ ਨਹੀਂ ਪਾਉਂਦੀ ਹੈਗੀ, ਗੱਲ ਸਿੱਧੀ ਸਿੱਧੀ ਦੱਸਦੀ ਪਈ ਆ।
ਉਹ ਤਾਂ ਚਲੋ ਠੀਕ ਹੈ ਭਾਬੀ, ਜੋ ਵੀ ਕਿਰਨ ਨੇ ਆਪਣੀ ਲਾਈਫ ਦਾ ਡਿਸੀਜਨ ਲਿਆ, ਉਹਦਾ ਹੱਕ ਵੀ ਬਣਦਾ, ਉਹਨੇ ਲੈ ਵੀ ਲਿਆ, ਕੋਈ ਇਸ਼ੂ ਨਹੀਂ। ਪਰ ਗੱਲ ਇਹ ਹੈ, ਆਪਣਾ ਸਾਰਿਆਂ ਦਾ ਕਰਤਾ ਧਰਤਾ ਹੈਗਾ ਰਮਨ ਭਾਜੀ। ਹੁਣ ਉਸ ਭਰਾ ਨੂੰ ਆਹ ਗੱਲ ਕਿੱਦਾਂ ਦੱਸਣੀ ਹੈ, ਮੈਨੂੰ ਇਹ ਦੱਸੋ।
ਯਾਰ ਮਾਰਕੀਟ 'ਚ ਸਹੀ, ਇੱਥੇ ਉੱਥੇ ਕਿਤੇ ਤੇ ਮਿਲੇ ਮਿਲੇ ਤੇ ਸਹੀ। ਜੇ ਅੰਦਰ ਕਿਸੇ ਨੂੰ ਫੋਟੋ ਦਿਖਾਈ ਆ, ਉਹ ਕਹਿੰਦੇ ਅਸੀਂ ਇਹੋ ਜਿਹਾ ਬੰਦਾ ਹੀ ਨਹੀਂ ਕਿਤੇ ਦੇਖਿਆ।
ਉਹ ਕੌਣ ਆ? ਪਾਪੜ ਖਾਣਾ ਹੈ? ਪਾਪੜ ਖਾਣਾ ਹੈ? ਆ ਲਓ, ਆ ਲਓ। ਖਾਣਾ ਨਹੀਂ ਪਾਪੜ? ਆ ਲਓ, ਤੁਸੀਂ ਖਾ ਲਓ। ਪਾਪੜ ਖਾਣਾ ਹੈ? ਪਾਪੜ ਖਾ ਲਓ। ਆ ਤੁਸੀਂ ਖਾ ਲਓ, ਪਾਪੜ ਲਓ।
ਤੂੰ ਪਾਗਲ ਹੋ ਗਿਆ? ਤੈਨੂੰ ਪਤਾ ਨਹੀਂ ਅਸੀਂ ਕੌਣ ਆ?
ਸਵਰਨ ਵੀਰੇ, ਮੈਂ ਲਵਪ੍ਰੀਤ ਆ, ਏਕਮ ਆ, ਮਨਪ੍ਰੀਤ ਤੁਹਾਡਾ ਭਰਾ। ਪਹਿਚਾਣਦੇ ਨੇ ਤੁਸੀਂ? ਏਕਮ, ਤਾਈ ਜੀ ਨੂੰ ਦੱਸ ਤੂੰ ਕੌਣ ਆ?
ਤਾਇਆ ਜੀ, ਮੈਂ ਤੁਹਾਡਾ ਏਕਮ।
ਇੱਕ ਇੱਕ ਮੈਂ ਇੱਕ, ਇੱਕ ਇੱਕ ਮੈਂ ਦੋ, ਇੱਕ ਇੱਕ ਮੈਂ ਤਿੰਨ। ਤੂੰ ਮੇਰਾ ਕਿਹੜਾ ਇੱਕ ਮੈਂ?
ਸਵਰਨੇ, ਕਿੱਦਾਂ? ਉੱਤੋਂ ਮਿਲਿਆ ਇੰਨੇ ਚਿਰਾਂ ਬਾਅਦ, ਉੱਤੋਂ ਪਛਾਣਦਾ ਵੀ ਨਹੀਂ ਤੂੰ।
ਨਾ ਪਛਾਣਨ ਨੂੰ ਤੂੰ ਮੇਰਾ ਸਾਡੂ ਲੱਗਦਾ ਹੈ? ਐਵੇਂ ਨਾ ਮੈਨੂੰ ਤੰਗ ਕਰੀ ਜਾਓ, ਇੱਟ ਮਾਰਦਾ ਮੈਂ ਸਿਰ ਦੇ ਵਿੱਚ।
ਵੀਰੇ, ਅਸੀਂ ਤੇ ਆਪਣੀ ਕੀਤੀਆਂ ਭਰ ਲੀਆਂ ਨੇ, ਹੁਣ ਤਾਂ ਅਸੀਂ ਤੁਹਾਨੂੰ ਠੀਕ ਕਰਨਾ, ਤੁਹਾਨੂੰ ਲੱਭਦੇ ਫਿਰਦੇ ਆ। ਨਾਲੇ ਕੋਈ ਇੰਨਾ ਵੀ ਪਾਗਲ ਨਹੀਂ ਹੁੰਦਾ ਜਿਹੜਾ ਆਪਣੇ ਘਰਦਿਆਂ ਨੂੰ ਨਾ ਪਛਾਣੇ।
ਮੇਰਾ ਕੋਈ ਨਹੀਂ ਹੈਗਾ, ਮੈਨੂੰ ਪਤਾ ਮੇਰੇ ਕੋਲ ਪੈਸੇ ਐ, ਤੁਸੀਂ ਤਾਂ ਹੀ ਮੇਰੇ ਆਲੇ ਦੁਆਲੇ ਖੜੇ ਹੋ। ਭਾਜੋ ਇੱਥੋਂ। ਪੈਸੇ ਚਾਹੀਦੇ ਐ? ਆ ਲੈ, ਆ ਤੂੰ ਵੀ ਲੈ ਲੈ, ਆ ਲੈ ਜਾਓ।
ਮੰਮੀ, ਵੀਰੇ ਨਾਲ ਨਾ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਇਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਪੈਣਾ।
ਨਾ, ਡਾਕਟਰ ਕੋਲ ਨਹੀਂ ਜਾਣਾ, ਸੂਈ ਲਾ ਆਂਦਾ ਸੂਈ। ਛੱਡ ਮੈਨੂੰ, ਛੱਡ ਦੇ। ਇੱਟ ਕਿੱਥੇ ਆ? ਕਿੱਥੇ ਇੱਟ?
ਮੰਮੀ, ਇਹਨੂੰ ਘਰੇ ਲੈ ਕੇ ਜਾਂਦੇ ਆ, ਨਾਲੇ ਇਹਨੂੰ ਨਵਾਨੇ ਧਵਾਨੇ ਆ, ਨਾਲੇ ਜਿਹੜਾ ਡਾਕਟਰ ਮਿਲਿਆ ਉਹਨੂੰ ਦਿਖਾਉਂਦੇ ਆ। ਚੁੱਪ ਕਰਕੇ ਨਾਲ ਚੱਲ ਪਾ, ਨਹੀਂ ਤਾਂ ਮੈਂ ਚੱਕ ਕੇ ਲੈ ਜਾਣਾ ਤੈਨੂੰ।
ਦੇਖ ਲੈ ਰਜਨੀ, ਤੇਰੀਆਂ ਕੀਤੀਆਂ ਤੇਰੇ ਹੀ ਅੱਗੇ ਆ ਗਈਆਂ ਨਾ। ਇਹੀ ਤੇਰਾ ਜਵਾਨ ਪੁੱਤ ਸੀ ਨਾ ਜਿਹੜਾ ਥਾਂ ਥਾਂ ਭਟਕਦਾ ਫਿਰਦਾ, ਉਹ ਵੀ ਸਿਰਫ ਤੇਰੇ ਕਰਕੇ।
ਮੈਨੂੰ ਪਤਾ ਕਿ ਮੰਮੀ ਕੀ ਸੋਚਦੇ ਪਏ ਨੇ। ਮੰਮੀ ਇਹੀ ਸੋਚਦੇ ਪਏ ਨੇ ਕਿ ਮੇਰੀਆਂ ਕੀਤੀਆਂ ਮੇਰੇ ਅੱਗੇ ਆ ਗਈਆਂ। ਮੈਂ ਤਾਂ ਹੁਣ ਸਾਰਿਆਂ ਨੂੰ ਇਹੀ ਕਹੂੰਗੀ ਕਿ ਕਰਮ ਚੰਗੇ ਕਰਿਓ, ਨਹੀਂ ਤੇ KARMA DI SAZA ਭੁਗਤਣੀ ਬਹੁਤ ਔਖੀ ਆ।
ਕਿੰਨੀ ਮਜਬੂਰ ਆ ਮੇਰੀ ਮਾਂ, ਆਪਣੇ ਪਾਗਲ ਪੁੱਤ ਨੂੰ ਆਪਣੇ ਅੱਖਾਂ ਸਾਹਮਣੇ ਦੇਖੀ ਜਾਂਦੀ ਹੈ। ਮਾਤਾ, ਤੂੰ ਭੁੱਲ ਨਾ, ਜਿਹਦੇ ਦਰ ਤੇ ਆਈ ਹੈ ਨਾ, ਉਹਦੀ ਗੁਰਬਾਣੀ ਦੇ ਵਿੱਚ ਵੀ ਇਹ ਲਿਖਿਆ ਹੋਇਆ ਕਿ ਕਰਨੀਆਂ ਭਰਨੀਆਂ ਸਾਰੀਆਂ ਇੱਥੇ ਹੀ ਆ।
ਕੀ ਸੋਚਦੇ ਪਏ ਹੋ ਤੁਸੀਂ ਤਿੰਨੇ ਜਾਣੇ? ਕਿਤੇ ਮੇਰਾ ਬੱਸ ਦਾ ਘਰ ਤਾਂ ਨਹੀਂ ਉਜਾੜਦੇ, ਜਿਵੇਂ ਮੇਰਾ ਪਹਿਲੇ ਵਾਲਿਆਂ ਨੇ ਉਜਾੜਤਾ ਸੀ? ਜੇ ਮੇਰਾ ਬੱਸ ਦਾ ਘਰ ਨਹੀਂ ਉਜਾੜੋਗੇ ਨਾ, ਮੈਂ ਤਾਂ ਤੁਹਾਡੇ ਨਾਲ ਜਾਊਂਗਾ।
ਠੀਕ ਹੈ, ਤੂੰ ਚੱਲ ਸਾਡੇ ਨਾਲ।
ਕਿਰਨ ਜੀ, ਜਦੋਂ ਤੁਸੀਂ ਆਫਿਸ ਬੁਲਾਉਣਾ ਹੁੰਦਾ ਨਾ, WhatsApp ਤੇ ਮੈਸੇਜ ਕਰ ਦਿਆ ਕਰੋ। ਬਾਰ-ਬਾਰ ਫੋਨ ਤੇ ਫੋਨ, ਫੋਨ ਤੇ ਫੋਨ।
ਮਨੀ ਜੀ, ਫੋਨ ਨਾ ਚੱਕਣ ਦਾ ਨਾ ਰੀਜ਼ਨ ਹੁੰਦਾ ਹੈ। ਫੋਨ ਤੇ ਤਾਂ ਤੁਸੀਂ ਪ੍ਰਪੋਜ਼ ਕਰ ਲਿਆ, ਤੇ ਮਿਲਣਾ ਕਿੰਨੇ ਸੀ?
ਜੋ ਮੇਰੇ ਦਿਲ 'ਚ ਸੀ ਮੈਂ ਤੁਹਾਨੂੰ ਦੱਸਤਾ। ਫਿਰ ਮੈਂ ਕਿਹਾ ਹੁਣ ਆਪਣਾ ਪਰਿਵਾਰ ਹੀ ਮੇਰੇ ਤਾਂ ਚੰਗਾ।
ਮਨੀ ਜੀ, ਉਹ ਤਾਂ ਇੱਕ ਚੰਗੀ ਗੱਲ ਹੈਗੀ ਹੈ ਕਿ ਆਪਣੇ ਪਰਿਵਾਰਾਂ ਨੂੰ ਮਿਲਣਾ ਚਾਹੀਦਾ, ਪਰ ਤੁਸੀਂ ਜੋ ਗੱਲ ਮੈਨੂੰ ਫੋਨ ਤੇ ਦੱਸੀ ਸੀ ਨਾ, ਮੈਂ ਚਾਹੁੰਦੀ ਸੀ ਤੁਸੀਂ ਬਾਏ ਫੇਸ ਗੱਲ ਕਰੋ ਮੇਰੇ ਨਾਲ।
ਬਾਏ ਫੇਸ ਗੱਲ ਕਰਨ ਦੀ ਤਾਂ ਹਿੰਮਤ ਨਹੀਂ ਹੈਗੀ ਨਾ, ਤੇ ਤੁਹਾਡੇ ਬਾਰ-ਬਾਰ ਫੋਨ ਆਏ, ਫਿਰ ਮੈਨੂੰ ਹਿੰਮਤ ਕਰਕੇ ਗੱਲ ਕਰਨੀ ਪੈ ਗਈ।
ਜੋ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀ, ਉਹ ਸੱਚੀ ਤੁਸੀਂ ਚੀਜ਼ ਕਰਨਾ ਚਾਹੁੰਦੇ ਹੋ ਜਾਂ ਮਜ਼ਾਕ ਕੀਤਾ ਸੀ ਮੇਰੇ ਨਾਲ?
ਕਿਰਨ ਜੀ, ਰਿਸ਼ਤਿਆਂ ਦੀ ਸ਼ੁਰੂਆਤਾਂ ਸੱਚ ਨਾਲ ਹੁੰਦੀਆਂ ਨੇ, ਮਜ਼ਾਕ ਨਾਲ ਨਹੀਂ। ਨਾਲੇ ਜਿਹਦੇ ਨਾਲ ਜ਼ਿੰਦਗੀ ਨੇ ਪਹਿਲਾਂ ਹੀ ਮਜ਼ਾਕ ਕੀਤਾ ਹੋਵੇ, ਉਹਨੂੰ ਹੋਰ ਮਜ਼ਾਕ ਕਰਕੇ ਦੁੱਖ ਕਿਉਂ ਦੇਣਾ? ਮੈਂ ਉਸ ਟਾਈਮ ਜੋ ਕਿਹਾ ਸੀ ਸੋਚ ਸਮਝ ਕੇ ਕਿਹਾ ਸੀ ਤੇ ਆਪਣੇ ਪੂਰੇ ਹੋਸ਼ੋ ਹਵਾਸ ਵਿੱਚ ਕਿਹਾ ਸੀ।
ਮਨੀ ਜੀ, ਮੈਂ ਨਾ ਤੁਹਾਨੂੰ ਉਸ ਦਿਨ ਇੱਕ ਗੱਲ ਦੱਸੀ ਸੀ, ਤੁਹਾਨੂੰ ਵੀ ਸ਼ਾਇਦ ਯਾਦ ਹੋਏਗਾ। ਮੈਂ ਨਾ ਤੁਹਾਨੂੰ ਆਪਣਾ ਗੁੱਡ ਫਰੈਂਡ ਸਮਝਿਆ ਸੀ, ਇਸ ਤੋਂ ਉੱਤੇ ਤਾਂ ਮੈਂ ਕੁਝ ਸੋਚਿਆ ਹੀ ਨਹੀਂ ਤੁਹਾਡੇ ਬਾਰੇ। ਪਰ ਹਾਂ, ਤੁਹਾਡੀਆਂ ਗੱਲਾਂ ਨੇ ਨਾ ਮੈਨੂੰ ਸੋਚਣ ਤੇ ਨਾ ਮਜਬੂਰ ਕਰਤਾ। ਮੇਰੇ ਘਰਦਿਆਂ ਨੇ ਨਾ ਕਿਸੇ ਅਣਜਾਣ ਨਾਲ ਵਿਆਹ ਤਾਂ ਮੇਰਾ ਕਰਨਾ ਹੀ ਕਰਨਾ ਹੈ, ਪਰ ਮੈਨੂੰ ਇੱਕ ਗੱਲ ਇਹ ਵੀ ਹੈ ਕਿ ਮੈਂ ਤੁਹਾਨੂੰ ਸਮਝਦੀ ਵੀ ਹਾਂ ਤੇ ਜਾਣਦੀ ਵੀ ਹਾਂ। ਮੇਰਾ ਨਾ ਸਭ ਤੋਂ ਵੱਡਾ ਪਲੱਸ ਪੁਆਇੰਟ ਇਹੀ ਹੈ।
ਜੋ ਤੁਸੀਂ ਸੋਚਿਆ ਹੈ ਕਿਰਨ ਜੀ, ਸੇਮ ਉਹੀ ਥਿੰਕ ਮੇਰੀ ਹੈ। ਜੇ ਤੁਸੀਂ ਮੈਨੂੰ ਸਮਝਦੇ ਹੋ, ਮੈਂ ਵੀ ਤਾਂ ਤੁਹਾਨੂੰ ਸਮਝਦਾ। ਜਦੋਂ ਤੁਸੀਂ ਮੈਨੂੰ ਚੰਗੀ ਤਰ੍ਹਾਂ ਸਮਝਦੇ ਹੋ ਤੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਦਾ, ਫਿਰ ਆਪਣਾ ਰਿਸ਼ਤਾ ਅੱਗੇ ਵਧਣਾ ਚਾਹੀਦਾ। ਬਾਕੀ ਹਲੇ ਵੀ ਜ਼ਬਰਦਸਤੀ ਕੋਈ ਨਹੀਂ, ਟਾਈਮ ਪੂਰਾ ਤੁਹਾਡੇ ਕੋਲ ਸੋਚਣ ਦਾ।
ਮਨੀ ਜੀ, ਕੁਝ ਚੀਜ਼ਾਂ ਨਾ ਪ੍ਰੋਪਰ ਸਮਝਣੀਆਂ ਪੈਂਦੀਆਂ ਤੇ ਕੁਝ ਚੀਜ਼ਾਂ ਪਰਮਾਤਮਾ ਨਾ ਆਪ ਨਾਲ ਖੜ੍ਹ ਕੇ ਕਰਵਾਉਂਦੇ ਨੇ। ਪਰ ਮੇਰੇ 'ਚ ਨਾ ਮਨੀ ਜੀ ਹਿੰਮਤ ਹੈ ਨਹੀਂ ਸੀ, ਪਰਮਾਤਮਾ ਨੇ ਸਾਥ ਦਿੱਤਾ ਤੇ ਭਾਬੀਆਂ ਅੱਗੇ ਮੈਂ ਗੱਲ ਖੁੱਲ੍ਹ ਕੇ ਕਰ ਸਕੀ ਹਾਂ। ਅੱਗੋਂ ਭਰਜਾਈਆਂ ਨੇ ਵੀ ਮੈਨੂੰ ਹਿੰਮਤ ਹੀ ਦਿੱਤੀ ਹੈ, ਜੋ ਤੂੰ ਫੈਸਲਾ ਲਿੱਤਾ ਨਾ ਵਧੀਆ ਹੀ ਲਿੱਤਾ।
ਚਲੋ ਬਹੁਤ ਵਧੀਆ ਗੱਲ ਆ, ਤੁਸੀਂ ਆਪਣੀ ਭਰਜਾਈਆਂ ਨਾਲ ਗੱਲ ਕਰ ਲਈ, ਪਰ ਪਵਨ ਤੇ ਰਮਨ ਵੀਰੇ ਨਾਲ ਗੱਲ ਨਹੀਂ ਕੀਤੀ ਹਜੇ?
ਉਹਨਾਂ ਨਾਲ ਨਾ ਭਾਬੀਆਂ ਨੇ ਆਪਣੇ ਆਪ ਹੀ ਗੱਲ ਕਰ ਲੈਣੀ। ਤੁਸੀਂ ਮੈਨੂੰ ਪੁੱਛੀ ਜਾਂਦੇ ਹੋ, ਤੁਸੀਂ ਦੱਸੋ, ਤੁਸੀਂ ਆਪਣੇ ਘਰਦਿਆਂ ਨਾਲ ਗੱਲ ਕੀਤੀ?
ਗੱਲ ਕੀਤੀ ਤਾਂ ਹੈ, ਪਰ ਮੇਰੀ ਮੰਮੀ ਨੂੰ ਇਸ ਰਿਸ਼ਤੇ ਤੋਂ ਇਤਰਾਜ਼ ਹੈ।
ਕੀ ਇਤਰਾਜ਼ ਹੈ?
ਬਸ ਉਹੀ ਪੁਰਾਣੀ ਸੋਚ ਕਿ ਜਵਾਕਾਂ ਵਾਲੀ ਕੁੜੀ ਨਹੀਂ ਚਾਹੀਦੀ, ਇਸ ਗੱਲ ਦਾ ਰੌਲਾ।
ਚਲੋ ਵਧੀਆ, ਆਪਣਾ ਰਿਸ਼ਤਾ ਹੋਣ ਤੋਂ ਪਹਿਲਾਂ ਹੀ ਟੁੱਟ ਗਿਆ। ਤੁਹਾਨੂੰ ਵੀ ਪਤਾ ਹੈ, ਮੈਂ ਆਪਣਾ ਦੂਜਾ ਵਿਆਹ ਨਾ ਆਪਣੀਆਂ ਕੁੜੀਆਂ ਕਰਕੇ ਕਰਵਾ ਰਹੀ ਹਾਂ। ਜੇ ਉਹ ਨਹੀਂ ਖੁਸ਼ ਤੇ ਆਪਾਂ ਵੀ ਨਹੀਂ ਖੁਸ਼। ਪਰ ਮੈਂ ਨਾ ਤੁਹਾਨੂੰ thank you ਕਹਿਣਾ ਚਾਹੁੰਦੀ ਹਾਂ, ਤੁਸੀਂ ਨਾ ਮੇਰੇ ਨਾਲ ਖੁੱਲ੍ਹ ਕੇ ਗੱਲ ਕਰ ਲਈ ਹੈ। ਇਸ ਚੀਜ਼ ਦਾ ਨਾ ਤੁਸੀਂ ਪਰਦਾ ਵੀ ਰੱਖ ਸਕਦੇ ਸੀ ਮੇਰੇ ਤੋਂ।
ਨਹੀਂ ਕਿਰਨ ਜੀ, ਵਿਆਹ ਤਾਂ ਤੁਹਾਡੇ ਨਾਲ ਹੀ ਕਰਾਉਣਾ, ਪਰ ਪਹਿਲਾਂ ਆਪਣੀ ਮਾਂ ਦੀ ਸੋਚ ਬਦਲੂੰਗਾ। ਜਦੋਂ ਤੱਕ ਮਾਂ ਨਹੀਂ ਹਾਮੀ ਭਰਦੀ, ਹਿੰਮਤ ਮੈਂ ਵੀ ਨਹੀਂ ਹਾਰਦਾ। ਬਾਕੀ ਮੇਰੀ ਭੈਣ ਸਿੰਮੀ ਮੰਮੀ ਨਾਲ ਗੱਲ ਕਰ ਰਹੀ ਆ, ਪਰ ਮੇਰੀ ਮੰਮੀ ਦੀ ਸੋਚ ਬਦਲਣ ਨੂੰ ਥੋੜ੍ਹਾ ਟਾਈਮ ਲੱਗੂਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਸਰਦਾਰ ਬੰਦਾ, ਜੇ ਰਿਸ਼ਤਾ ਚੱਲੂਗਾ ਨਿਭੂਗਾ ਉਹ ਸੱਚ ਦੀ ਬੁਨਿਆਦ ਤੇ। ਮੈਨੂੰ ਪਤਾ ਮੇਰੀ ਮਾਂ ਦੀ ਸੋਚ ਬਦਲਣ ਨੂੰ ਥੋੜ੍ਹਾ ਟਾਈਮ ਲੱਗੂਗਾ, ਪਰ ਮੈਂ ਬਦਲੂੰਗਾ ਜ਼ਰੂਰ।
ਮਨੀ ਜੀ, ਵਿਆਹ ਤੋਂ ਬਾਅਦ ਨਾ ਤੁਹਾਡੇ ਨਾਲ ਤਾਂ ਜ਼ਿੰਦਗੀ ਜੀਣੀ ਜੀਣੀ ਆ, ਪਰ ਇੱਕ ਗੱਲ ਇਹ ਵੀ ਹੈ, ਤੁਹਾਡੀ ਮੰਮੀ ਨਾਲ ਵੀ ਜ਼ਿੰਦਗੀ ਜੀਣੀ ਆ ਮੈਂ। ਤੁਹਾਡੇ ਮੰਮੀ ਨਾਲ ਨਾ ਜ਼ਿੰਦਗੀ ਤਾਂ ਹੀ ਜੀ ਜਾਣੀ ਹੈ ਜੇ ਮੈਨੂੰ ਤੇ ਮੇਰੀਆਂ ਧੀਆਂ ਨੂੰ ਐਕਸੈਪਟ ਕਰਨਗੇ ਤਾਂ। ਮਨੀ ਜੀ, ਜੇ ਪਰਮਾਤਮਾ ਨੇ ਆਪਾਂ ਦੋਨਾਂ ਨੂੰ ਮਿਲਵਾਉਣਾ ਨਾ ਤੇ ਉਹਨੇ ਆਪਣੇ ਆਪ ਹੀ ਹੱਲ ਕੱਢ ਲੈਣੇ। ਬਸ ਇੱਕ ਗੱਲ ਯਾਦ ਰੱਖਿਓ, ਰਿਸ਼ਤਾ ਨਾ ਮਤਲਬ ਪਿੱਛੇ ਨਾ ਰੱਖਿਓ ਮੇਰੇ ਨਾਲ।
ਵਾਅਦਾ ਰਹਿ ਗਿਆ, ਤੁਹਾਡੀ ਤੇ ਤੁਹਾਡੀ ਕੁੜੀਆਂ ਦੇ ਅੱਖਾਂ 'ਚੋਂ ਹੰਝੂ ਨਹੀਂ ਡਿੱਗਣ ਦਊਂਗਾ ਕਦੇ ਵੀ।
ਡਾਕਟਰ ਸਾਹਿਬ, ਪਿਛਲੇ ਅੱਧੇ ਘੰਟੇ ਤੋਂ ਤੁਸੀਂ ਇਹਦਾ ਬੀਪੀ ਵੀ ਚੈੱਕ ਕਰ ਲਿਆ, ਇਹਦੀਆਂ ਅੱਖਾਂ ਵੀ ਚੈੱਕ ਕਰ ਲਈਆਂ, ਇਹਦੀ ਛਾਤੀ ਵੀ ਚੈੱਕ ਕਰ ਲਈ, ਤੇ ਸਾਨੂੰ ਇਹਦੇ ਬਾਰੇ ਹੁਣ ਕੁਛ ਤਾਂ ਦੱਸੋ।
ਮੁੰਡੇ ਦੀ ਹਾਲਤ ਇੰਨੀ ਖਰਾਬ ਹੋਈ ਪਈ ਹੈ, ਕੀ ਦੱਸਾਂ।
ਕੋਈ ਗੱਲ ਨਹੀਂ ਡਾਕਟਰ ਸਾਹਿਬ, ਅਸੀਂ ਵੀ ਇਹਦੀ ਹਾਲਤ ਖਰਾਬ ਕੀਤੀ ਹੈ, ਹੁਣ ਅਸੀਂ ਇਹਨੂੰ ਠੀਕ ਕਰਾਂਗੇ। ਤੈਨੂੰ ਸੇਬ ਬਹੁਤ ਪਸੰਦ ਹੈ ਨਾ? ਲਿਆ, ਮੈਂ ਤੈਨੂੰ ਸੇਬ ਖਵਾਨੀ ਆ।
ਡਾਕਟਰ ਸਾਹਿਬ, ਤੁਸੀਂ ਇਸ ਚੀਜ਼ ਦੇ ਸਪੈਸ਼ਲਿਸਟ ਹੋ, ਤਾਂ ਹੀ ਤੁਹਾਨੂੰ ਬੁਲਾਇਆ। ਹੁਣ ਤੁਸੀਂ ਦੱਸੋ ਕਿ ਵੀਰ ਜੀ ਨੂੰ ਘਰੇ ਰੱਖੀਏ ਕਿ ਹਸਪੀਟਲ ਐਡਮਿਟ ਕਰਾਈਏ?
ਡਾਕਟਰ ਸਾਹਿਬ, ਸਾਡੇ ਕੋਲ ਨਾ ਇਹ ਹਾਲਤ 'ਚ ਸਾਡਾ ਮੁੰਡਾ ਨਹੀਂ ਦੇਖਿਆ ਜਾ ਰਿਹਾ। ਸਾਡਾ ਭਾਵੇਂ ਲੱਖ ਲੱਗ ਜੇ, ਚਾਹੇ ਦੋ ਲੱਖ ਲੱਗ ਜੇ, ਕੋਈ ਤਾਂ ਹੱਲ ਦੱਸੋ।
ਡਾਕਟਰ ਸਾਹਿਬ, ਮੈਂ ਘਰ ਵੀ ਵੇਚ ਦੂੰਗਾ, ਜੋ ਮੇਰੇ ਕੋਲ ਗਹਿਣਾ ਲੱਤਾ ਹੈਗਾ ਮੈਂ ਉਹ ਵੀ ਵੇਚ ਦੂੰਗਾ, ਪਰ ਮੇਰਾ ਭਰਾ ਮੈਨੂੰ ਸਹੀ ਚਾਹੀਦਾ।
ਡਾਕਟਰ ਸਾਹਿਬ, ਤੁਹਾਡੀ ਨੀਵੀਂ ਨਾ ਸਾਨੂੰ ਡਰਾਉਂਦੀ ਪਈ ਹੈ। ਜੇ ਤੁਸੀਂ ਇਹਦੇ ਸਾਹਮਣੇ ਨਹੀਂ ਦੱਸਣਾ, ਅਸੀਂ ਇਹਨੂੰ ਦੂਜੇ ਕਮਰੇ 'ਚ ਭੇਜ ਦਿੰਦੇ ਹਾਂ, ਪਰ ਜੋ ਵੀ ਹੈ ਨਾ, ਖੁੱਲ੍ਹ ਕੇ ਦੱਸੋ।
ਭਾਵੇਂ ਮੈਂ ਮਾੜੇ ਕਰਮ ਕੀਤੇ ਐ, ਪਰ ਇੱਕ ਕਰਮ ਤਾਂ ਕੋਈ ਐਸਾ ਚੰਗਾ ਕੀਤਾ ਹੀ ਹੋਣਾ ਕਿ ਜਿਹੜਾ ਮੈਨੂੰ ਲੱਭ ਗਿਆ। ਇਹਨੂੰ ਠੀਕ ਕਿੱਦਾਂ ਕਰਨਾ, ਤੁਸੀਂ ਮੈਨੂੰ ਐਵੇਂ ਦੱਸੋ।
ਉਹ ਕਿਹਨੂੰ ਠੀਕ ਕਰਨ ਦੀਆਂ ਗੱਲਾਂ ਕਰੀ ਜਾਂਦੇ ਹੋ? ਮੈਨੂੰ ਲੱਗਦਾ ਤੁਸੀਂ ਡਾਕਟਰ ਹੋ। ਡਾਕਟਰ ਸਾਹਿਬ, ਮੇਰੇ ਟੀਕਾ ਨਾ ਲਾ ਦਿਓ, ਚਾਕੂ ਕੱਟ ਦੂੰਗਾ ਮੈਂ।
ਇਹਨੂੰ ਘਰੇ ਰੱਖਣਾ ਤੁਹਾਡੇ ਸਾਰਿਆਂ ਵਾਸਤੇ ਖਤਰਾ ਵਾ। ਤੁਸੀਂ ਦੱਸੋ ਕੀ ਕਰਨਾ?
ਡਾਕਟਰ ਸਾਹਿਬ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਕਦੇ ਆਪਣਿਆਂ ਨੂੰ ਵੀ ਆਪਣਿਆਂ ਤੋਂ ਖਤਰਾ ਹੋਇਆ?
ਦੇਖੋ, ਇਹਨਾਂ ਦੀ ਦਿਮਾਗੀ ਹਾਲਤ ਬਹੁਤ ਖਰਾਬ ਹੈ। ਇਹ ਕਿਸੇ ਵੀ ਟਾਈਮ ਕਿਸੇ ਨੂੰ ਵੀ ਨੁਕਸਾਨ ਦੇ ਸਕਦਾ।
ਤੁਹਾਡੇ ਕਹਿਣ ਦਾ ਮਤਲਬ ਕੀ ਹੈ ਡਾਕਟਰ ਸਾਹਿਬ, ਕਿ ਇਹਦੀ ਦਿਮਾਗੀ ਹਾਲਤ ਨਹੀਂ ਠੀਕ ਹੈਗੀ? ਇਹਦਾ ਮਤਲਬ ਇਹਨੂੰ ਕੋਈ ਸਦਮਾ ਪਹੁੰਚਿਆ। ਸਦਮਾ ਤਾਂ ਫਿਰ ਮੈਂਟਲ ਹਸਪੀਟਲ ਜਾ ਕੇ ਠੀਕ ਹੋ ਸਕਦਾ ਹੈ।
ਮੈਂ ਆਪਣੀ ਲਾਈਫ ਦੇ ਵਿੱਚ ਇੱਦਾਂ ਦੇ ਬਹੁਤ ਕੇਸ ਦੇਖੇ ਪਰ ਮੈਂ ਮੈਂਟਲ ਬੰਦਿਆਂ ਨੂੰ ਠੀਕ ਹੁੰਦੇ ਨਹੀਂ ਦੇਖਿਆ।
ਪਰ ਇਹਨੂੰ ਜੇ ਕੋਈ ਠੀਕ ਕਰ ਸਕਦਾ, ਤੁਸੀਂ ਸਾਰੇ ਹੀ ਹੋ।
ਤੁਹਾਡੇ ਕਹਿਣ ਦਾ ਮਤਲਬ ਡਾਕਟਰ ਸਾਹਿਬ, ਜਿਹੜੀਆਂ ਗੱਲਾਂ ਕਰਕੇ ਇਹ ਸਦਮੇ 'ਚ ਗਏ ਨੇ, ਸਾਨੂੰ ਉਹੀ ਗੱਲਾਂ ਇਹਨਾਂ ਨਾਲ ਰਿਪੀਟ ਕਰਨੀਆਂ ਪੈਣਗੀਆਂ। ਤੁਹਾਨੂੰ ਮੈਂ ਦੱਸਦੀ ਹੁੰਦੀ ਸੀ ਨਾ ਕਿ ਮੇਰੇ ਪਿੰਡ ਇੱਦਾਂ ਦਾ ਇੱਕ ਕੇਸ ਸੀਗਾ, ਉਹਦੇ 'ਚ ਉਹ ਵੀ ਨਾ ਇੱਦਾਂ ਹੀ ਸਦਮੇ 'ਚ ਚਲੇ ਗਿਆ ਸੀਗਾ, ਪਰ ਉਹਨਾਂ ਨੇ ਕੀ ਕੀਤਾ, ਉਹਦੇ ਨਾਲ ਉਹ ਸਾਰੀਆਂ ਪੁਰਾਣੀਆਂ ਗੱਲਾਂ ਦੁਬਾਰਾ ਰਿਪੀਟ ਕੀਤੀਆਂ, ਉਹਦੇ ਅੱਗੇ ਲਿਆਂਦੀਆਂ। ਟਾਈਮ ਤੇ ਜ਼ਰੂਰ ਲੱਗ ਗਿਆ ਸੀ, ਪਰ ਉਹ ਠੀਕ ਹੋ ਗਿਆ ਸੀ। ਤੇ ਹੁਣ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗੀ, ਟਾਈਮ ਭਾਵੇਂ ਆਪਾਂ ਨੂੰ ਵੀ ਜ਼ਿਆਦਾ ਲੱਗ ਜੇ, ਸਾਲ ਲੱਗ ਜੇ, ਦੋ ਸਾਲ ਲੱਗ ਜਾਣ, ਤਿੰਨ ਸਾਲ ਲੱਗ ਜਾਣ, ਪਰ ਮੈਨੂੰ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ। ਆਪਾਂ ਵੀਰੇ ਨੂੰ ਸਹੀ ਕਰਾਂਗੇ, ਪਰ ਹੌਸਪੀਟਲ ਨਹੀਂ ਜਾਣ ਦੇਣਾ।
ਮੇਰੀ ਮੰਨੋ, ਇਹਨਾਂ ਨੂੰ ਹੌਸਪੀਟਲ ਭੇਜਿਓ ਨਾ। ਹੌਸਪੀਟਲ ਭੇਜੋਗੇ ਤਾਂ ਤੁਸੀਂ ਰਿਜ਼ਲਟ ਮੰਗੋਗੇ। ਸਾਨੂੰ ਰਿਜ਼ਲਟ ਦੇਣ ਵਾਸਤੇ ਕੋਈ ਅਲੱਗ ਤਰੀਕਾ ਵਰਤਣਾ ਪੈਂਦਾ ਅਤੇ ਉਸ ਤਰੀਕੇ ਨਾਲ ਜਾਨ ਵੀ ਜਾ ਸਕਦੀ ਹੈ।
ਨਾ ਨਾ ਡਾਕਟਰ ਸਾਹਿਬ, ਉੱਥੇ ਨਹੀਂ ਮੈਂ ਭੇਜਣਾ। ਛੋਟੇ ਹੁੰਦੇ ਇਹਨੇ ਮੈਨੂੰ ਸਾਂਭਿਆ ਸੀ, ਹੁਣ ਮੈਂ ਇਹਨੂੰ ਸਾਂਭੂਗਾ। ਯਾਦ ਆ ਭੈਣੇ, ਜਦੋਂ ਸਕੂਲ ਜਾਂਦੇ ਹੁੰਦੇ ਸੀ, ਕੋਈ ਮੈਨੂੰ ਕੁਛ ਕਹਿੰਦਾ ਸੀ ਤੇ ਇਹੀ ਖੜਦਾ ਸੀ ਅੱਗੇ ਆ ਕੇ।
ਸਭ ਪਤਾ ਮਨਪ੍ਰੀਤ ਮੈਨੂੰ, ਮੈਂ ਕਿਹੜਾ ਭੁੱਲ ਗਈ ਹਾਂ। ਇਹਨੇ ਆਪਣੇ ਵੱਡੇ ਹੋਣ ਦੇ ਪੂਰੇ ਫਰਜ਼ ਨਿਭਾਏ ਨੇ, ਹੁਣ ਤੂੰ ਛੋਟੇ ਹੋਣ ਦੇ ਨਿਭਾ।
ਬਸ ਇੱਕ ਗੱਲ ਦਾ ਧਿਆਨ ਰੱਖਿਓ, ਜੇ ਇਹਨੂੰ ਘਰੇ ਰੱਖਣਾ, ਇਹਦੇ ਕੋਲ ਇੱਕ ਬੰਦਾ ਜ਼ਰੂਰ ਚਾਹੀਦਾ।
ਕੋਈ ਨਾ ਡਾਕਟਰ ਸਾਹਿਬ, ਅਸੀਂ ਸਾਰੇ ਨਾ ਇਹਦੀ ਪਰਛਾਈ ਬਣ ਕੇ ਰਵਾਂਗੇ, ਇਹਦੇ ਨਾਲ ਨਾਲ ਰਵਾਂਗੇ। ਤੁਸੀਂ ਕਹਿੰਦੇ ਹੋ ਨਾ ਕਿ ਮੈਂਟਲ ਕਦੀ ਠੀਕ ਨਹੀਂ ਹੁੰਦੇ, ਤੁਹਾਡੀ ਇਹੀ ਗੱਲ ਝੂਠੀ ਸਾਬਤ ਹੋਏਗੀ।
ਹਾਂਜੀ ਡਾਕਟਰ ਸਾਹਿਬ, ਟਾਈਮ ਜ਼ਰੂਰ ਲੱਗੂਗਾ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਇਹ ਤੁਹਾਡੇ ਨਾਲ ਬਹਿ ਕੇ ਨਾ ਆਹਮਣੇ ਸਾਹਮਣੇ ਗੱਲ ਕਰੂਗਾ।
ਚਲੋ ਮੈਂ ਚੱਲਦਾ, ਤੁਸੀਂ ਇਹਨਾਂ ਵਾਸਤੇ ਅਰਦਾਸ ਕਰਿਓ।
ਤੂੰ ਇਸ ਪਰਿਵਾਰ ਦਾ ਹੀਰੋ ਆ ਨਾ, ਤੇ ਹੀਰੋ ਬਣ ਕੇ ਰਹੇਂਗਾ। ਉਹ ਮੈਂ ਤੈਨੂੰ ਬਣਾ ਕੇ ਰਹੂੰਗਾ।
ਮੇਰੀ ਗੱਲ ਸੁਣ, ਤੇਰੀ ਰਹਿਮਤ ਵਾਪਸ ਲੈ ਆਈਏ, ਤੇਰੀ ਗੁੰਨੂ ਵਾਪਸ ਲੈ ਆਈਏ, ਜੇ ਕਹਿਣਾ ਤੇ ਕਿਰਨ ਵੀ ਆ ਜਾਏਗੀ।
ਤੇਰਾ ਪਰਿਵਾਰ ਦੁਬਾਰਾ ਵਸਾ ਦਿੰਨੇ ਆ, ਤੂੰ ਹੁਕਮ ਤਾਂ ਲਾ ਮੇਰਾ ਭਰਾ।
ਮੈਂ ਕਦੇ ਪੋਤੇ ਵਾਸਤੇ ਨਾ ਤੈਨੂੰ ਤੰਗ ਨਹੀਂ ਕਰੂੰਗੀ, ਤੇਰੀ ਕੁੜੀਆਂ ਨੂੰ ਵੀ ਖੁਸ਼ ਰੱਖੂੰਗੀ, ਤੇਰੀ ਜਨਾਨੀ ਨੂੰ ਵੀ ਖੁਸ਼ ਰੱਖੂੰਗੀ, ਤੇ ਤੂੰ ਬਸ ਇੱਕ ਵਾਰ ਠੀਕ ਹੋ ਜਾ। ਤੂੰ ਕਹਿੰਦਾ ਸੀ ਨਾ ਵੀ ਮੰਮੀ ਮੈਂ ਜੋ ਕੀਤਾ ਤੁਹਾਡੇ ਕਰਕੇ ਕੀਤਾ, ਮੈਂ ਅੱਜ ਤੋਂ ਬਾਅਦ ਤੇਰੇ ਕੋਲੋਂ ਕੋਈ ਇਹੋ ਜਿਹਾ ਕੰਮ ਕਰਾਉਂਗੀ ਹੀ ਨਹੀਂ।
ਵੀਰੇ, ਤੁਹਾਨੂੰ ਆਈਫੋਨ ਦਾ ਸ਼ੌਂਕ ਆ ਨਾ, ਐ ਲਓ ਤੁਸੀਂ ਮੇਰਾ ਚਲਾ ਲਓ, ਇਹ ਵੀ ਤੇ ਤੁਹਾਡਾ ਦਿੱਤਾ ਹੋਇਆ ਵਾ।
ਗੇਮਾਂ ਹੈਗੀਆਂ ਚ? ਗੇਮਾਂ ਬੰਦੂਕ ਵਾਲੀ ਗੇਮ ਹੈਗੀ ਐ ਚ? ਇਹ ਚ ਮੈਨੂੰ ਕਿੱਥੇ ਲੱਗਦੀ ਆ ਬੰਦੂਕ ਵਾਲੀ ਗੇਮ? ਇਹ ਤਾਂ ਮੈਨੂੰ ਸੇਬ ਲੱਗ ਰਿਹਾ। ਚੱਕ ਸੇਬ ਆਪਦਾ।
ਤੈਨੂੰ ਸਕੋਰਪੀਓ ਬਹੁਤ ਪਸੰਦ ਆ ਨਾ, ਵੱਡੇ ਵੱਡੇ ਅਲਾਏ ਵੀਲ ਪਏ ਹੋਣ, ਉੱਚੇ ਉੱਚੀ ਉੱਚੀ ਗਾਣੇ ਚੱਲਦੇ ਹੋਣ, ਉਹ ਤੇਰੀ ਸਕੋਰਪੀਓ, ਠੀਕ ਆ? ਨਾਲੇ ਗੇੜੀਆਂ ਮਾਰੀਆਂ ਕਰੀ। ਤੂੰ ਮੇਰਾ ਭਰਾ ਠੀਕ ਹੋ ਜਾ।
ਜਦੋਂ ਮੇਰਾ ਵੀਰ ਹੋਇਆ ਸੀ ਨਾ, ਤੇ ਮੇਰੀ ਮਾਂ ਦੀ ਨਾ ਰਿਸ਼ਤੇਦਾਰਾਂ 'ਚ ਇੱਜ਼ਤ ਵੱਧੀ ਸੀਗੀ, ਤੇ ਹੁਣ ਉਹੀ ਇੱਜ਼ਤ ਨਾ ਮੇਰਾ ਵੀਰ ਵਾਪਸ ਲੈ ਕੇ ਆਏਗਾ।
ਲਵਪ੍ਰੀਤ ਉੱਠ, ਕੋਸਾ ਤੇਲ ਕਰ, ਵਿੱਚ ਲਸਣ ਪਾ ਲਈ ਤੇ ਨਿੰਮ ਦੇ ਪੱਤੇ ਵੀ ਪਾ ਲਈ, ਆਪਾਂ ਇਹਦੀ ਮਾਲਿਸ਼ ਕਰਦੇ ਆਂ।
ਮਨਪ੍ਰੀਤ, ਜਿਹੜੇ ਕੱਪੜੇ ਇਹਨੂੰ ਪਸੰਦ ਹੈ ਨਾ, ਅੱਜ ਉਹੀ ਕੱਢੋ, ਇਹਨੂੰ ਅੱਜ ਆਪਾਂ ਨਾ ਉਹੀ ਪਵਾਉਣੇ ਆ। ਕੁੜੀਏ ਉੱਠ, ਇਹਦੇ ਵਾਸਤੇ ਕੜੀ ਚੌਲ ਬਣਾ ਤੇ ਤੜਕਾ ਨਾ ਵਧੀਆ ਜਿਹਾ ਲਾ ਲਈ, ਇਹਨੂੰ ਕੜੀ ਚੌਲ ਬੜੇ ਪਸੰਦ ਸੀਗੇ।